ਨਹੀਂ, ਭਾਜੀ ਨੂੰ ਨਾ
ਬਹੁਤ ਹੈ, ਇਹ ਵਲੌਗ ਬਣਾ ਰਹੇ ਨੇ ਮੇਰਾ, ਮੈਨੂੰ ਪਤਾ ਨਹੀਂ
ਆ ਦੇ ਲੈ, ਭਾਜੀ ਜਦੋਂ ਦੇ ਆਏ ਨਾ, ਇਹੀ ਕਹਿ ਰਹੇ ਮੇਰਾ ਵਲੌਗ ਬਣਾਓ, ਤੇ ਹੁਣ ਇਹੀ ਵਲੌਗ ਭਾਜੀ ਨੂੰ ਬਿਨਾਂ ਪੁੱਛੇ ਹੀ ਬਣਾਤਾ ਹੈ। ਇਹ ਭਾਜੀ ਹੈਗੇ ਸਾਡੇ ਸੰਗਰੂਰ ਤੋਂ, ਕੁਲਵਿੰਦਰ ਦੇ ਫਰੈਂਡ ਨੇ।
ਹਾਂ।
ਤੇ ਅੱਜ ਇਹ ਘਰੇ ਆਏ ਸਪੈਸ਼ਲ ਵਲੌਗ ਬਣਾਉਣ ਨੂੰ, ਕਹਿੰਦੇ ਮੇਰਾ ਵਲੌਗ ਬਣਾਓ।
ਕਿਵੇਂ?
ਤੇ ਇੱਧਰ ਚਾਹ ਆ ਗਈ ਬਣ ਕੇ।
ਹਾਂ।
ਨੂੰ ਕੀ ਟਾਈਮ ਲੱਗਦਾ, ਕੈਮਰਾ ਸਾਡੇ ਹੱਥ 'ਚ ਹੁੰਦਾ 24 ਘੰਟੇ।
ਹਾਂਜੀ ਹਾਂਜੀ।
ਕਿ ਨਹੀਂ? ਆ ਵਲੌਗਰ ਬੰਦਿਆਂ ਦਾ ਇਹੀ ਕੰਮ ਹੁੰਦਾ, ਕੈਮਰਾ ਹੱਥ ਹਾਂ, ਫਿਰ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਇੱਥੇ ਆ ਕੇ?
ਪੁੱਛੋ ਤਾਂ ਸੀ ਵੀ ਤੁਹਾਨੂੰ ਕਿਵੇਂ ਲੱਗਿਆ। ਮੈਨੂੰ ਤਾਂ ਬਹੁਤ ਅੱਛਾ ਲੱਗਿਆ।
ਅੱਛਾ, ਤੇ ਨਹੀਂ, ਤੁਹਾਨੂੰ ਵਲੌਗ ਕਿਵੇਂ ਲੱਗਦੇ ਸਾਡੇ, ਐਂ ਦੱਸੋ ਪਹਿਲਾਂ।
ਵਲੌਗ ਤਾਂ ਬਹੁਤ ਅੱਛੇ ਲੱਗਦੇ ਆ। ਐਕਚੁਅਲੀ ਚ ਮੈਂ ਐਵੇਂ ਝੂਠ ਨਹੀਂ ਬੋਲਦਾ।
ਹਾਂ।
ਮੈਂ ਦੇਖਦਾ ਤਾਂ ਹੈਗਾ, ਮੈਂ ਘੱਟ ਦੇਖਦਾ ਐਤਕੀ, ਕਿਉਂਕਿ ਮੈਨੂੰ ਨਾ ਟਾਈਮ ਨਹੀਂ ਲੱਗਦਾ।
ਹਾਂਜੀ।
ਉਹ ਫੋਟੋਗ੍ਰਾਫੀ ਕਰਕੇ ਉਹ ਮੇਰੇ ਬੱਚੇ ਦੇਖਦੇ ਆ।
ਹਾਂਜੀ, ਹਾਂਜੀ। ਆਉਂਦੇ ਜਾਂਦੇ ਤੁਸੀਂ ਵੇਖ ਲੈਂਦੇ ਹੋ।
ਦੇਖਦੇ ਰਹਿੰਦੇ ਆ, ਕਿਉਂਕਿ ਤੁਹਾਡੇ ਤਿੰਨੇ ਸਿਸਟਰ, ਉਹ ਜਿਹੜੀ ਉਹ ਵੀਡੀਓ ਹੋਈ ਸੀ ਨਾ ਉਹ ਬਹੁਤ, ਉਹ ਵਾਰ-ਵਾਰ ਲਗਾ ਕੇ ਦੇਖਦੇ ਆ ਮੇਰੇ ਮਿਸਿਸ ਤਾਂ।
ਹਾਂ। ਹਾਂਜੀ। ਵਾਇਰਲ, ਹਾਂਜੀ, ਹਾਂਜੀ, ਹਾਂਜੀ।
ਤੇ ਹੋਰ ਕੀ ਕਹਿ ਰਿਹਾ ਸੀ ਮੈਂ, ਤੇ ਉਹ ਜਿਹੜੇ ਆਪਣਾ ਉਹਨਾਂ ਕੁਲਵਿੰਦਰ ਜੀ ਵਾਲੇ ਵਲੌਗ, ਉਹ ਵੀ ਅਸੀਂ ਡੇਲੀ ਦੇਖਦੇ ਆ।
ਡੇਲੀ ਮੈਂ ਤਿੰਨੋਂ ਚੈਨਲ ਦੇਖਦੇ ਹੋ?
ਤਿੰਨੇ ਹੀ ਦੇਖਦੇ ਆ ਚੈਨਲ ਤਾਂ।
ਤੇ ਇੱਕ ਸਾਡਾ ਹੋਰ ਹੈ ਬੁਟੀਕ ਵਾਲਾ, ਚਾਰ ਹੋ ਗਏ ਹੁਣ।
ਉਹ ਨਹੀਂ ਦੇਖਿਆ ਸੱਚ, ਉਹ ਮੈਨੂੰ ਕਹਿੰਦੇ ਸੀ ਸੈਂਡ ਕਰਾਂਗੇ।
ਹਾਂ, ਉਹ ਫਿਰ ਦੀਦੀ ਨੂੰ ਦਿਖਾਇਓ ਨਾ, ਉਹ ਦੀਦੀ ਦੇ ਮਤਲਬ ਦਾ ਚੈਨਲ ਹੈ ਉਹ।
ਹਾਂਜੀ, ਚਲੋ ਸੂਟ ਸਾਟ ਲੈ ਲਈਏ ਤੁਹਾਡੇ ਤੋਂ।
ਉਹ ਸੂਟਾਂ ਵਾਲਾ। ਹਾਂ ਹਾਂ ਹਾਂ, ਉਹ ਦੀਦੀ ਦੇ ਮਤਲਬ ਦਾ ਚੈਨਲ ਹੈ, ਉਹ ਦੀਦੀ ਨੂੰ ਜ਼ਰੂਰ ਦਿਖਾਇਓ।
ਨਹੀਂ ਨਹੀਂ, ਵਲੌਗ ਤਾਂ ਬਹੁਤ ਅੱਛੇ ਹੁੰਦੇ ਆ। ਐਕਚੁਅਲੀ ਚ ਨਾ ਜਿਵੇਂ ਇੱਕ ਘਰ ਦਾ ਮਾਹੌਲ ਹੁੰਦਾ, ਪਤਾ ਹੀ ਨਹੀਂ ਲੱਗਦਾ ਵੀ ਐਂ ਲੱਗਦਾ ਵੀ ਵੀ ਹਨਾ ਸਿੰਪਲ ਬਿਲਕੁਲ, ਜਿਵੇਂ ਨੈਚੁਰਲ ਵੀਡੀਓ ਬਣਾਉਂਦੇ ਹੋ ਤੁਸੀਂ ਸਾਰੀ।
ਹਾਂ, ਹੁਣ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਬਸ, ਆਹ ਸਾਡੇ ਕੈਮਰਾ ਹੱਥ 'ਚ ਹੁੰਦਾ, ਜੋ ਜੋ ਅਸੀਂ ਕਰ ਰਹੇ ਹਾਂ, ਜਿਵੇਂ ਅਸੀਂ ਜਾ ਰਹੇ ਹਾਂ, ਜੋ ਸਪੈਸ਼ਲ ਸਾਰਾ ਕੁਝ ਸ਼ੇਅਰ ਕਰੀਦਾ, ਸਾਰਾ ਕੁਝ ਹੀ।
ਹਾਂਜੀ, ਆਹੀ ਆਹੀ ਚੀਜ਼ ਤਾਂ ਵਧੀਆ ਲੱਗਦੀ ਹੈ, ਜਿਹੜਾ ਸਾਰਾ ਘਰ ਦਾ ਮਾਹੌਲ ਹੁੰਦਾ।
ਹਾਂ ਬਸ, ਐ ਨਹੀਂ ਹੈਗਾ ਸਪੈਸ਼ਲੀ ਅਸੀਂ ਜਾਂ ਰੈਡੀ ਹੋਏ ਆ ਵਲੌਗ ਵਾਸਤੇ ਜਾਂ ਸਪੈਸ਼ਲੀ ਵਲੌਗਿੰਗ ਐ ਕਰਨ ਡਿਆ ਕਿ ਹਾਂ ਤੁਹਾਨੂੰ ਅੱਜ ਦੱਸਾਂਗੇ ਨਾ। ਜੋ ਰੈਸਪੀ, ਜੇ ਅਸੀਂ ਦਾਲ ਬਣਾ ਰਹੇ ਹਾਂ, ਦਾਲ ਦੀ ਰੈਸਪੀ ਹੈ, ਜੇ ਅਸੀਂ ਰੋਟੀ ਬਣਾ ਰਹੇ ਹਾਂ।
ਹਾਂਜੀ ਹਾਂ, ਐ ਨਹੀਂ ਆ ਵੀ ਪਹਿਲਾਂ ਤੁਸੀਂ ਟਾਰਗੇਟ ਬਣਾ ਕੇ ਰੱਖਿਆ।
ਨਹੀਂ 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 ਨਹੀਂ, ਇਹੋ ਜਿਹਾ ਕੁਛ ਨਹੀਂ, ਬਸ ਨੈਚੁਰਲ ਹੀ ਚੱਲਦਾ ਸਾਰਾ ਕੁਛ।
ਇਹੀ ਵਧੀਆ ਲੱਗਦੀ ਹੈ ਨੈਚੁਰਲ, ਵੀ ਜੋ ਕੁਝ ਕਰੇ ਹੋ ਰਿਹਾ ਉਹ ਤੁਸੀਂ ਵੀ ਯਾਨੀ ਕਿ ਵੀਡੀਓ।
ਹਾਂ, ਤੇ ਆਪਣੇ ਨਾਲ ਜਿੰਨੇ ਵੀ ਭੈਣ ਭਰਾ ਜੁੜੇ ਨੇ ਨਾ ਸਾਰੇ, ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਸੇ ਕਰਕੇ ਜੁੜੇ ਹੋਏ ਨੇ ਕਿ ਤੁਹਾਡੇ 'ਚ ਕੋਈ ਫਾਰਮੈਲਿਟੀ ਨਹੀਂ ਹੈਗੀ, ਕੋਈ ਫੁਕਰਾਪਣ ਨਹੀਂ ਹੈਗਾ, ਕੋਈ ਦਿਖਾਵਾ ਨਹੀਂ, ਹਨਾ।
ਹਾਂ, ਇਹ ਲੋਕ ਨਾ, ਇਹ ਮਾਹੌਲ ਲੋਕ ਪਸੰਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਇੱਕ ਤਾਂ ਹੁੰਦਾ ਉਹੀ ਬਨਾਵਟੀ ਜਾਂ ਹਨਾ ਵੀ ਆਪਾਂ ਐ ਕਰਤੇ ਐ ਕਰਤਾ, ਉਹ ਉਹ ਨਹੀਂ ਚੰਗਾ ਲੱਗਦਾ।
ਹਾਂ, ਉਹ ਆਪਾਂ ਨੂੰ ਵੀ ਨਹੀਂ ਚੰਗਾ ਲੱਗਦਾ ਭਾਜੀ। ਹਾਂ, ਉਹ ਨਹੀਂ ਚੰਗਾ ਲੱਗਦਾ। ਤੇ
ਤੁਹਾਨੂੰ ਦੇਖ ਕੇ ਨਾ ਵੀ ਸਾਨੂੰ ਸਾਡਾ ਵੀ ਦਿਲ ਕਰਦਾ ਵੀ ਅਸੀਂ ਵੀ ਬਣਾਇਆ ਕਰੀਏ।
ਨਹੀਂ ਨਹੀਂ, ਫਿਰ ਕਰੋ ਤੁਸੀਂ।
ਉਹ ਅਸਲ 'ਚ ਪਤਾ ਕੀ ਹੈ, ਮੇਰੇ ਮਿਸਿਸ ਥੋੜਾ ਜਿਹਾ ਉਹ ਤੁਹਾਡੇ ਵਾਂਗ ਨਹੀਂ ਨਾ ਹੈਗੇ, ਉਹ ਜਿਵੇਂ ਤੁਸੀਂ ਬੋਲ ਲੈਂਦੇ ਹੋ ਖੁੱਲ ਕੇ, ਐ ਤੁਸੀਂ ਉਹ ਥੋੜਾ ਜਿਹਾ ਸੰਗਦੇ ਨੇ।
ਨਹੀਂ ਨਹੀਂ, ਆਦਤ ਪੈ ਜਾਂਦੀ, ਆਦਤ ਪੈ ਜਾਂਦੀ ਭਾਜੀ। ਹਾਂ, ਆਦਤ ਪੈ ਜਾਂਦੀ ਜਦੋਂ ਬੰਦਾ।
ਇਹ ਵੀ ਕਿਸੇ ਕਿਸੇ 'ਚ ਕਲਾ ਹੁੰਦੀ ਹੈ ਵੀ ਯਾਨੀ ਕਿ ਟੀਵੀ ਦੇ ਅੱਗੇ ਆਉਣਾ, ਵੀਡੀਓ ਵੀ ਯਾਨੀ ਕਿ ਬਣਾ ਹਨਾ ਵਲੋਗ ਬਣਾਉਣਾ, ਇਹ ਪ੍ਰਮਾਤਮਾ ਵੱਲੋਂ ਕਿਸੇ ਕਿਸੇ ਦੇ ਵਿੱਚ ਹੀ ਬਖਸ਼ ਹੁੰਦੀ ਹੈ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਨਹੀਂ, ਬਾਕੀ ਜਦੋਂ ਆਪਾਂ ਰੈਗੂਲਰ ਕਰਨ ਲੱਗ ਪਈਏ ਨਾ, ਫਿਰ ਬੰਦੇ ਨੂੰ ਉਹੀ ਹੈਬਿਟ ਹੋ ਜਾਂਦੀ ਉਵੇਂ।
ਫਿਰ ਬੰਦਾ ਖੁੱਲ ਜਾਂਦਾ। ਨਹੀਂ ਨਹੀਂ, ਬੋਲਣ ਦਾ ਤਰੀਕਾ ਵੀ ਹੋਣਾ ਚਾਹੀਦਾ। ਉਹ ਤੁਹਾਡੇ ਯਾਨੀ ਕਿ ਤੁਹਾਡੇ ਤਿੰਨੇ ਭੈਣਾਂ 'ਚ ਵਧੀਆ ਤਰੀਕਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਤਾਂ ਕੁਲਵਿੰਦਰ ਜੀ ਵੀ ਬੋਲਦੇ ਨਹੀਂ ਸੀ ਉਹ ਪਹਿਲਾਂ, ਉਹ ਤਾਂ ਹੁਣ ਉਹ ਬੋਲਣ ਲੱਗੇ ਵਧੀਆ।
ਹਾਂ, ਹੁਣ ਹਾਂ, ਵਧੀਆ ਬੋਲਣ ਲੱਗ ਪਏ, ਸਹੀ ਗੱਲ ਹੈ।
ਚਲੋ ਹੁਣ।
ਹੌਲੀ ਹੌਲੀ ਹੋ ਜਾਂਦਾ ਬੰਦੇ ਨੂੰ ਫਿਰ।
ਹਾਂਜੀ ਹਾਂ, ਹਾਂ, ਚਾਹ ਲੈ ਰਹੇ ਹਾਂ।
ਲਓ ਚਾਹ ਲਓ।
ਆਹ ਦੇਖੋ।
ਭਾਜੀ ਕਹਿੰਦੇ ਤੁਸੀਂ ਚਾਹ ਮੇਰੇ ਲਈ ਕਿਉਂ ਬਣਾਈ ਹੈ? ਕਹਿੰਦੇ ਮੈਨੂੰ ਬਿਨਾਂ ਪੁੱਛੇ ਚਾਹ ਬਣਾ ਲਈ। ਦੇਖੋ, ਬਿਨਾਂ ਪੁੱਛੇ ਨਹੀਂ, ਚਾਹ ਤਾਂ ਆਪਣੇ ਪੰਜਾਬੀਆਂ ਦੇ ਤੁਹਾਨੂੰ ਪਤਾ ਹੈ। ਧਰ ਲਓ ਚਾਹ।
ਉਹ ਪਤਾ ਕੀ ਹੈ, ਬਿਨਾਂ ਪੁੱਛੇ ਹੀ ਚਾਹ ਬਣਾ ਲਈ ਦੇਖੋ।
<laughs> ਨਹੀਂ ਨਹੀਂ,
ਹੁਣ ਮੈਨੂੰ ਪੀਣੀ ਪੈਣੀ ਹੈ, ਮੈਂ ਪੀ ਕੇ ਆਇਆ ਸੀ, ਦੇਖੋ ਮਾਨ ਤਾਂ ਰੱਖਣਾ ਪੈਂਦਾ।
ਉਹ ਕਹਿੰਦੇ ਜਦੋਂ ਗੈਸਟ ਆਏ ਉਹ ਰੱਬ ਦਾ ਰੂਪ ਹੁੰਦਾ ਹਨਾ, ਤੇ ਉਹ ਆਪਾਂ ਨੂੰ ਚਾਹ ਪਾਣੀ ਦਾ ਪੁੱਛਣਾ ਚਾਹੀਦਾ, ਚੰਗਾ ਨਹੀਂ ਲੱਗਦਾ ਹਨਾ।
ਹਾਂਜੀ ਹਾਂਜੀ। ਨਾ ਨਾ, ਬਹੁਤ ਵਧੀਆ ਗੱਲ ਹੈ। ਸਾਡੇ ਘਰੇ ਵੀ ਕੋਈ ਆ ਜੇ, ਮੈਂ ਬਿਨਾਂ ਪੁੱਛੇ ਹੀ ਵੀ ਯਾਨੀ ਕਿ ਚਾਹ ਵੀ ਯਾਨੀ ਕਿ ਸਮੋਸੇ ਜੋ ਵੀ ਹੈ ਬਸ ਘਰਦਿਆਂ ਨੂੰ ਵੀ ਯਾਨੀ ਕਿ ਮੰਗਾ ਦਿੰਦਾ ਵੀ ਹਾਂ, ਪੁੱਛਣ ਦੀ ਲੋੜ ਨਹੀਂ ਪੈਂਦੀ।
ਹਾਂ ਹਾਂ ਹਾਂ, ਮਗਾ ਨਹੀਂ ਨਹੀਂ, ਵਧੀਆ ਲੱਗਦਾ, ਵਧੀਆ ਲੱਗਦਾ। ਹਾਂ, ਤੇ ਇੱਥੇ ਭਾਜੀ ਸਮੋਸੇ ਸਮਾਸੇ ਕਿੱਧਰ ਕੋਈ ਵਧੀਆ ਨੇ? ਸਾਨੂੰ ਤਾਂ ਹਜੇ ਸੰਗਰੂਰ ਦਾ ਖਾਸ ਪਤਾ ਹੀ ਨਹੀਂ ਹੈਗਾ।
ਤੁਹਾਨੂੰ ਮੈਂ ਦੱਸੂਗਾ।
ਹਾਂ।
ਸਮੋਸੇ ਤਾਂ ਦੇਖੋ ਉਧਰ ਸੁਨਾਮੀ ਗੇਟ ਜਿੱਥੇ ਉਹ ਸੱਚ ਤੁਸੀਂ ਉੱਥੇ ਨਹੀਂ ਗਏ ਸੀਗੇ, ਉਹ ਕਿਹੜੀ ਦੁਕਾਨ ਹੈਗੀ ਆ ਮੇਰੇ ਮਾਸੀ ਦੇ ਮੁੰਡੇ ਦੀ, ਉਹ
ਅੱਛਾ ਅੱਛਾ, ਉਹ
ਚੀਪ ਵਾਲੇ ਦੇ ਸਾਹਮਣੇ।
ਹਾਂ ਹਾਂ, ਮੇਰੇ ਨਾਂ ਨਹੀਂ ਆ ਰਿਹਾ।
ਮੈਨੂੰ ਵੀ ਮੇਰੀ ਮਾਸੀ ਦੇ ਮੁੰਡੇ ਦੀ ਦੁਕਾਨ ਹੈ, ਮੈਨੂੰ ਨਾਮ ਨਹੀਂ ਯਾਦ ਆ ਰਿਹਾ।
Royal collection.
Royal ਕਲੈਕਸ਼ਨ, ਉਹੀ ਲਾਈਨ ਚ ਅੱਗੇ ਜਾਓਗੇ ਨਾ, ਸੇਠੀ ਸਮੋਸਿਆਂ ਵਾਲਾ, ਉਹ 12-15 ਰੁਪਏ ਦਾ ਇੱਕ ਸਮੋਸਾ ਦਿੰਦਾ।
ਹਾਂ, ਰਾਇਲ ਕਲੈਕਸ਼ਨ ਵਾਲੇ ਦਾ। ਹਾਂ ਹਾਂ ਹਾਂ, ਪਤਾ ਮੈਨੂੰ। ਉਹਦੇ ਕੋਲ ਅਸੀਂ ਜਾਏ, ਉਹਦੇ ਕੋਲ ਟਾਈਮ ਬੜਾ ਲੱਗਦਾ, ਚੱਕਰ ਇਹ ਉੱਥੇ ਵੇਟ ਕਰਨਾ ਪੈਂਦਾ।
ਉਹ ਨਾ ਸੌਫਟ ਬਹੁਤ ਹੈ ਸਮੋਸਾ।
ਸੌਫਟ ਨਹੀਂ ਲਈ ਉਹਨਾਂ ਦਾ ਜਿਹੜਾ ਫਰੈਸ਼ ਹੈ ਸਾਰਾ ਕੁਝ।
ਹਾਂ,
ਹਾਂ, ਉਹ ਤਾਂ ਖਾ ਲਏ ਅਸੀਂ। ਮੈਂ ਕਿਹਾ ਲਾਗੇ ਚਾਗੇ ਕੋਈ ਹੋਰ ਹੋਵੇ ਇੱਧਰ, ਸਾਡੇ ਇੱਧਰ ਸਾਨੂੰ ਔਖਾ ਹੋ ਜਾਂਦਾ ਬਾਜ਼ਾਰ ਜਾਣਾ।
ਲਾਗੇ ਤਾਂ ਲਾਗੇ ਇੱਧਰ ਤਾਂ ਫਿਰ ਆਪਣਾ ਕੋਈ ਜਿਵੇਂ ਕਿ ਸਵੀਟਸ ਵਾਲੀ ਚੌਂਕ ਤੇ ਦੁਕਾਨ ਹੈਗੀ ਹੈ, ਇੱਧਰੋਂ ਉੱਧਰੋਂ ਲੈ ਸਕਦੇ ਹੋ, ਜਾਂ ਫਿਰ ਉੱਧਰ ਬਾਜ਼ਾਰ 'ਚ ਫਿਰ ਕਟਾਰੀਆ ਸਵੀਟਸ ਹੈ, ਉਹਦੇ ਵੀ ਅੱਛੇ।
ਹਾਂ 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 ਹਾਂ, ਹਾਂਜੀ ਹਾਂਜੀ, ਉਹ ਵੀ ਠੀਕ ਹੈ।
ਹੂੰ।
ਨਾ ਟਰਾਈ ਕਰਾਂਗੇ ਜਿੱਦਣ ਹੁਣ ਗਏ ਉੱਧਰ ਤਾਂ ਅਸੀਂ ਕਰ ਲਏ, ਹੁਣ ਇੱਧਰ ਕਰਾਂਗੇ। ਚਲੋ ਜੀ, ਇਹ ਵੀਰ ਜੀ ਸਪੈਸ਼ਲੀ ਮਿਲਣ ਆਏ ਨੇ ਸਾਨੂੰ, ਨਾਲੇ ਆਪਣਾ ਕੰਮ ਸੀ ਉਹ ਕਰਨ ਆਏ ਸੀ, ਨਾਲੇ ਸਪੈਸ਼ਲੀ ਮਿਲਣ ਆਏ ਸੀ ਸਾਨੂੰ, ਤੇ ਬੜਾ ਵਧੀਆ ਲੱਗਿਆ।
ਤੁਸੀਂ
ਤੇ ਇੱਕ ਮੈਨੂੰ ਇਹਨਾਂ ਦੀ ਗੱਲ ਬੁਰੀ ਲੱਗੀ ਕਿ ਕਹਿੰਦੇ ਤੁਸੀਂ ਬਿਨਾਂ ਪੁੱਛੇ ਚਾਹ ਬਣਾ ਲਈ। ਇਹ ਗੱਲ ਅੱਗੇ ਤੋਂ ਨਹੀਂ ਕਹਿਣੀ। ਆਓ, ਚਾਹ ਦਾ ਪਤੀਲਾ ਸਾਡਾ ਚੁੱਲ੍ਹੇ ਤੇ ਹੁੰਦਾ।
ਪੰਮੀ ਜੀ, ਕਈ ਵਾਰੀ ਹੁਣ ਬੰਦਾ ਪੀ ਕੇ ਹੀ, ਕਈ ਵਾਰੀ ਬੰਦਾ ਘਰੋਂ ਪੀ ਕੇ ਹੀ ਆਇਆ, ਫਿਰ ਤਾਂ ਕਰਕੇ ਮੈਂ ਵੀ ਚਲੋ।
ਹਾਂ, ਨਹੀਂ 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 ਨਹੀਂ, ਕੋਈ ਚੱਕਰ ਨਹੀਂ, ਚਾਹ ਦੀ ਕੋਈ ਖੇਚਲ ਨਹੀਂ, ਠੀਕ ਹੈ, ਜਦੋਂ ਮਰਜ਼ੀ ਆਓ, ਚਾਹ ਜ਼ਰੂਰੀ ਹੈ।
ਤੁਸੀਂ ਜ਼ਰੂਰ ਆਈਓ ਹੁਣ ਘਰੇ ਸਾਡੇ, ਸਾਡੇ ਘਰੇ ਵਲੌਗ ਬਣਾ ਕੇ ਜਾਈਓ ਇੱਕ।
ਹਾਂਜੀ ਹਾਂਜੀ, ਮੈਂ ਚਲੋ ਠੀਕ ਹੈ, ਮੈਂ ਸਿਸਟਰ ਆਈ ਹੋਈ ਹੈ, ਦੇਖਦੇ ਆ ਅੱਜ ਕੱਲ੍ਹ ਚ ਪਲਾਨ ਕਰਦੇ ਆ, ਫਿਰ ਜ਼ਰੂਰ ਆ ਕੇ ਜਾਵਾਂਗੇ, ਠੀਕ ਹੈ।
ਅਸੀਂ ਵੀ।
ਉਹ ਵੀ ਕਟਵਾਤਾ।
24 ਘੰਟੇ ਤੁਹਾਨੂੰ ਪਤੰਗਾਂ ਦੀਆਂ ਗੱਲਾਂ ਬਸ ਹੈ।
ਉਹ ਮੇਰਾ ਨੀ ਚੱਪਲ ਗਿਰ ਗਿਆ,
ਲਓ ਜੀ, ਜਿਹੜੇ ਵੀਰ ਜੀ ਆਏ ਸੀ ਤੁਰ ਗਏ, ਸਪੈਸ਼ਲ ਵਿਚਾਰੇ ਸਾਨੂੰ ਮਿਲਣ ਆਏ, ਨਾਲੇ ਕੰਮ ਲੈਣ ਆਏ, ਕਹਿੰਦੇ ਵਲੌਗ ਬਣਾਓ ਮੇਰਾ।
ਕਾਈਟ ਗਿਰ ਗਿਆ, ਮੇਰਾ ਕਾਈਟ ਗਿਰ ਗਿਆ।
ਤੇ ਆ ਫਤਿਹ ਦੇ ਕੰਮ ਦੇਖ ਲਓ।
ਉਹ ਮੈਂ ਤਾਂ ਕਾਈਟ ਲੈਣ ਚੱਲਾ।
ਜਾਣਾ ਹੀ ਨਹੀਂ। ਜੇ ਹਿੰਮਤ ਹੈਗੀ ਜਾ ਕੇ ਦਿਖਾਈ।
ਕੀ ਲੈਣਾ, ਕੀ ਕਹਿੰਦਾ, ਕੀ ਲੈਣ ਚੱਲਾਂ?
ਫਤਿਹ, ਜੇ ਤੇਰੇ 'ਚ ਹਿੰਮਤ ਹੈਗੀ ਨਾ, ਪੌੜੀਆਂ ਉੱਤਰ ਕੇ ਦਿਖਾ ਦੇ।
ਅੱਜ ਗਣ ਹਰਦੀਪ ਦੀਦੀ ਨਾਲ ਬਹੁਤ ਗੱਲਾਂ ਮਾਰੀਆਂ, ਬੜਾ ਵਧੀਆ ਲੱਗਿਆ ਮੈਨੂੰ ਵੀ, ਦੁੱਖ ਸੁੱਖ ਕੀਤਾ ਸੀ ਭੈਣਾਂ ਭੈਣਾਂ ਨੇ, ਤੇ ਬੜਾ ਵਧੀਆ ਲੱਗਿਆ।
ਕੀ ਕਹਿੰਦੇ ਸੀ? ਹੂੰ।
ਕਾਫੀ ਟਾਈਮ ਗੱਲਾਂ ਕੀਤੀਆਂ, ਮੈਨੂੰ ਲੱਗਦਾ ਅੱਜ ਉਹਨਾਂ ਵੀ ਕਾਫੀ ਟਾਈਮ ਗੱਲਾਂ ਕੀਤੀਆਂ, ਨਹੀਂ ਤਾਂ ਉਹਨਾਂ ਕੋਲ ਵਿਚਾਰਿਆਂ ਕੋਲ ਟਾਈਮ ਬੜਾ ਘੱਟ ਹੁੰਦਾ। ਉਹਦੇ ਨਾਲ ਕਿੱਥੇ ਪਹੁੰਚ ਗਿਆ ਈ।
ਮੈਨੂੰ ਪੁੱਛਣ ਆ ਰਿਹਾ ਪਰ ਉਹਦੀ ਇੰਨੀ ਹਿੰਮਤ ਨਹੀਂ ਕਿ ਮੈਂ ਥੱਲੇ ਤੁਰ ਜਾ। ਸਿਰਫ ਮੈਨੂੰ ਪੁੱਛਣ ਆ ਰਿਹਾ।
ਹਾਂ, ਕਹਿੰਦਾ ਥੱਲੋਂ ਕਾਈਟ ਲੈ ਕੇ ਆਉਣਾ। ਉਹ ਸ਼ੀਸ਼ਾ ਖੜਕਾ ਰਿਹਾ ਦੇਖ ਕਿਵੇਂ। ਤੇ ਜਾਂਦੀ ਜਾਂਦੀ ਧੁੱਪ ਵੀ ਅਸੀਂ ਲੈ ਰਹੇ ਹਾਂ ਦੇ ਲੱਗਾ, ਕਹਿੰਦੇ ਮੂੰਹ ਨੂੰ ਧੁੱਪ ਆ ਰਹੀ, ਬਾਕੀ ਸਾਰੇ ਛਾਂ ਏ।
ਨਿਓ। ਜਾਂਦੀ ਜਾਂਦੀ ਅਸੀਂ ਲੈ ਰਹੇ ਹਾਂ। ਮੈਂ ਸਨ ਬਾਥ ਲੈਣ ਡਈ।
ਗਗਨ ਬੈਠੀ ਇੱਥੇ, ਪਰ ਸਨ ਬਾਥ ਤਾਂ ਹੁਣ ਠੰਡ ਬਾਥ ਹੋ ਗਿਆ। ਸਨ ਬਾਥ ਨਹੀਂ, ਠੰਡ ਬਾਥ।
ਈਵਨਿੰਗ ਬਾਥ ਹੋ ਗਿਆ ਹੁਣ ਤੇ ਮੂਨ ਬਾਥ ਲੈਣਾ ਹੈ ਹੁਣ ਅਸੀਂ।
ਸਹੀ ਗੱਲ ਹੈ।
ਤੇ ਆਪਣੇ ਪੰਚ ਸਾਹਿਬ ਭਾਈ, ਤੇ ਮੈਨੂੰ ਦਵਾਓ ਫਿਰ ਕੇ ਸਿੰਗਿੰਗ ਪ੍ਰੋਗਰਾਮ 'ਚ ਮੌਕਾ।
ਹਾਂ, ਤੁਸੀਂ ਸੱਚ ਸਾਰਿਆਂ ਨੇ ਕਿਸੇ ਨੇ ਨਾ ਪੂਰੀ ਵੀਡੀਓ ਭੈਣ ਭਰਾ ਨੇ ਦੇਖੀ ਨਹੀਂ, ਉਹ ਤੇ ਲਾਸਟ ਤੇ ਦੇਖਿਓ, ਗਗਨ ਦਾ ਇੰਨਾ ਸੋਹਣਾ ਮੈਂ ਗਾਣਾ ਪਾਇਆ।
ਮੈਂ ਤੇ ਸਵੇਰੇ ਬੱਸ ਸਟੈਂਡ ਤੇ ਖੜੀ ਖੜੀ ਨੇ ਮੈਂ ਤਾਂ ਹੱਸ ਹੀ ਆਈ ਜਾ, ਹਾਏ ਹਾਏ ਦੀਦੀ ਨੇ ਤੇ ਵੀਡੀਓ ਪਾ ਛੱਡੀ।
ਹਾਂ। ਹੋਰ ਮੈਂ ਕਿਹਾ ਕੋਈ ਸਿੰਗਰ ਤੈਨੂੰ ਚੱਕ ਲਏਗਾ, ਪਰ ਕਿਸੇ ਨੇ ਚੱਕਿਆ ਹੀ ਨਹੀਂ।
ਬਹੁਤ ਟੈਲੈਂਟ ਆ ਮੈਨੂੰ ਤੇ ਦੇਖੋ ਜੇ ਕੋਈ।
ਇੱਕ ਮੌਕਾ ਜ਼ਰੂਰ ਦਿਓ ਜੀ। ਦੇਖੋ।
ਮੈਨੂੰ ਇੱਕ ਮੌਕਾ ਪਲੀਜ਼ ਜ਼ਰੂਰ ਦਿਓ, ਮੈਂ ਗਾਣਾ ਚਾਹੁੰਦੀ ਆ।
ਵਾਲ ਥੱਲੇ ਕਰ, ਕਿੱਧਰ ਉੱਡਣ ਡਏ ਨੇ ਤੇਰੇ ਵਾਲ।
ਦੇਖੋ ਮੈਂ ਗਾਣਾ ਚਾਹੁੰਦੀ, ਮੈਂ ਇੰਨੀ ਪਾਗਲ ਆ ਨਾ ਆਪਣੇ ਉਹਨੂੰ ਲੈ ਕੇ।
ਹਾਂ। ਨਹੀਂ ਨਹੀਂ, ਇੱਕ ਮੌਕਾ ਗਗਨ ਨੂੰ ਜ਼ਰੂਰ ਦਿਓ। ਤੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਨਹੀਂ ਗਗਨ ਦਾ ਗਾਣਾ ਸੁਣਿਆ, ਤੇ ਕੱਲ ਵਾਲੇ ਵਲੌਗ 'ਚ ਜਾ ਕੇ ਸਭ ਤੋਂ ਲਾਸਟ ਤੇ ਹੈ, ਜ਼ਰੂਰ ਸੁਣੋ ਤੇ ਸਾਰਾ ਵਲੌਗ ਵੀ ਦੇਖੋ।
ਹਾਂ, ਉਹ ਸੁਣੋ ਤੇ ਉਹਨੂੰ ਅਰੀਜੀਤ ਸਿੰਘ ਤੱਕ ਪਹੁੰਚਾ ਦਿਓ, ਮੈਨੂੰ ਅਰੀਜੀਤ ਸਿੰਘ ਬੁਲਾ ਲੈ।
ਮਰ ਜਾਓ ਕਿਤੇ। ਗਗਨ, ਤੂੰ ਤਾਂ ਲਾਗੇ ਚਾਗੇ ਰਹਿਣਾ ਹੀ ਨਹੀਂ।
ਮੇਰਾ ਸੁਪਨਾ ਮੈਂ ਅਰੀਜੀਤ ਸਿੰਘ ਤੋਂ ਸਿੰਗਿੰਗ ਸਿੱਖਾਂ, ਕਿਤੇ ਪੂਰਾ ਹੋ ਜਾਏ ਨਾ ਮੇਰਾ ਸੁਪਨਾ ਸੱਚੀ, ਆਹਾ ਹਾ, ਮੇਰਾ ਸਫਲ ਹੋ ਜੂ ਦੁਨੀਆ ਤੇ ਆਉਣਾ।
ਅੱਛਾ, ਤੇ ਫਿਰ ਪੁਰਤਗਾਲ ਕਿੰਨੇ ਜਾਣਾ? ਨਹੀਂ, ਪੁਰਤਗਾਲ ਕਿੰਨੇ ਜਾਣਾ?
ਉੱਥੇ ਜਾਊਂਗੀ, ਉੱਥੇ ਜਾ ਕੇ ਤੇ ਫਿਰ ਮੈਂ ਗਾਇਆ ਕਰੂੰਗੀ।
ਹਾਂ, ਬਸ ਉੱਥੇ ਸਟੇਜ ਸ਼ੋਅ ਲਾਇਆ ਕਰੀ ਹੈ।
ਲੈ ਹੋਰ ਇੱਕ ਸ਼ੋਅ ਲਾ, ਸ਼ਿਫਟ ਲਾਉਣ ਦੀ ਲੋੜ ਨਹੀਂ ਪੈਣੀ ਕਰਨੀ।
ਹੋਰ ਲਓ ਜੀ, ਹੁਣ ਤੁਸੀਂ ਨਾ ਇਹ ਗਗਨ ਦਾ ਕੀ ਹੋ ਗਿਆ?
ਪੱਪੀ ਲੈਣ ਦਾ।
ਹਾਂ, ਦੇਖੀ, ਉਹ ਵੀ ਤੇਰੇ ਵਰਗਾ।
ਅੱਛਾ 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 ਅੱਛਾ।
ਕਿੱਧਰ ਗਿਆ ਉਹ?
ਫਤਿਹ ਉਹ ਸਵੇਰੇ ਮੈਨੂੰ ਪਿਆਰ ਕਰਦਾ ਸੀ, ਤੁਹਾਨੂੰ ਨਹੀਂ ਕਰਦਾ ਸੀ। ਆਹ ਦੇਖ ਲੈ ਆ ਗਿਆ ਮੇਰੇ ਕੋਲੇ।
ਨਹੀਂ, ਹੁਣ ਗਗਨ ਇਹ ਉਹਦੇ ਗਲ 'ਚ ਪਟਾ ਪਾਇਆ।
ਅੱਛਾ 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 ਅੱਛਾ।
ਲਓ ਜੀ, ਕੱਲ ਜਿਹੜਾ ਬਰੀਡ ਪੁੱਛੀ ਆਪਾਂ ਦੱਸਦੀ ਵੀਡੀਓ 'ਚ, ਤੇ ਉਹ ਕਹਿੰਦੇ ਤੁਸੀਂ thank ਗੱਦੀ ਬਰੀਡ।
ਕਿਹੜੀ ਬਰੀਡ ਸੀ? ਗੱਦੀ ਬਰੀਡ। ਸਾਨੂੰ ਨਹੀਂ ਪਤਾ ਕਿਹੜੀ ਬਰੀਡ ਹੈ ਇਹ।
ਫਤਿਹ, ਇਹ ਗੱਦੀ ਬਰੀਡ ਹੈ।
ਇਹ ਸਿਰਫ ਸਾਨੂੰ ਇੰਨਾ ਪਤਾ ਹੀ ਜ਼ਿਆਦਾ ਕਿ ਗੱਦੀ ਬਰੀਡ ਜਾਏਗਾ ਕਿ ਜਾਤ ਵਾਲਾ ਕੁੱਤਾ।
ਹਾਂ, ਬਸ ਜਦੋਂ ਜ਼ਿਆਦਾ ਨੌਲੇਜ ਨਾ ਹੋਏ।
ਇਹ ਆਪ ਹੀ ਦੱਸੂਗਾ, ਇਹ ਆਪ ਹੀ ਦੱਸੂਗਾ।
ਹਾਂ, ਤੁਸੀਂ ਕਿਹੜੀ ਬਰੀਡ?
ਇਹਦਾ ਕੀ ਨਾਂ ਹੈ ਇਹਦਾ?
ਇਹਦਾ ਨਾਂ ਹੈਗਾ ਸ਼ਹਿਜ਼ਾਦੀ।
शहजादी, शहजादी आपकी ब्रीड कौन सी है बच्चे? है देखना है कौन सी गद्दी ब्रीड है? गद्दी, हाँ देखो ने इशारा करता, कहंदी हाँ गद्दी ब्रीड
आपका नाम क्या है?
ਗੱਦੀ ਗਗਨ, ਗੱਦੀ ਦਾ ਮਤਲਬ ਕੀ ਗਗਨ?
है ना। ਕੀ ਪਤਾ, ਸੌਫਟ ਸੌਫਟ
ਸੌਫਟ ਸੌਫਟ ਗੱਦੀ ਹੈ, ਤੇ ਉਹ ਸੌਫਟ ਸਰਾਣਾ ਵੀ ਹੁੰਦਾ, ਸਰਾਣਾ ਵੀ ਕਹਿ ਸਕਦੇ ਆਪਾਂ, ਪਿੱਲੋ ਬਰੀਡ ਨਹੀਂ ਕਹਿ ਸਕਦੇ।
ਪਿੱਲੋ ਬਰੀਡ ਹੈ ਨਾ ਫਤਿਹ।
ਨਹੀਂ, ਮੈਨੂੰ ਲੱਗਦਾ ਚੱਕਰ ਪਤਾ ਕੀ ਹੈ, ਇਹ ਛੋਟਾ ਹੈ ਤੇ ਇਹਨੂੰ ਆਪਾਂ ਗੱਦੀ ਬਰੀਡ ਕਵਾਂਗੇ, ਜੇ ਲੰਬਾ ਹੋਏਗਾ ਉਹਨੂੰ ਕਵਾਂਗੇ ਪਿੱਲੋ ਬਰੀਡ।
ਪਿੱਛੇ ਹੋ ਗਈ
ਫਤਿਹ ਪੂਰਾ ਖੁਸ਼ ਹੈ। ਪਟਕਾ ਕਿੱਧਰ ਜਾ ਰਿਹਾ ਫਤਿਹ ਤੁਹਾਡਾ?
ਇਹਦਾ ਦਿਮਾਗ ਹੀ ਉਲਟਾ ਪੁਲਟਾ ਹੈ।
ਉਲਟਾ ਪੁਲਟਾ।
ਤੇਰੇ ਵਰਗਾ।
ਚਲੋ ਜੀ, ਗਗਨ ਨੂੰ ਤੁਸੀਂ ਫੁੱਲ ਸਪੋਰਟ ਕਰੋ ਗਗਨ ਦੀ।
ਤੇ ਮੈਨੂੰ ਪਲੀਜ਼ ਫੁੱਲ ਸਪੋਰਟ ਕਰੋ ਤੇ
ਦਿਓ।
ਹਾਂ
ਆਪਣੇ ਆਪਣੇ ਆਉਣ ਵਾਲੇ ਵਲੋਗਾਂ ਦੇ ਵਿੱਚ ਜ਼ਰੂਰ ਆਪਾਂ ਇੱਕ ਗਾਣਾ ਹੋਰ ਪੇਸ਼ ਕਰਾਂਗੇ ਤੁਹਾਡੇ
ਉਹ ਮੈਂ ਗਿਰ ਜਾਣਾ।
ਹਾਂ,
ਰੂਬਰੂ।
ਮੰਮੀ।
ਰੂਬਰੂ ਕਰਾਂਗੇ ਛੇ।
ਮੈਂ ਬੋਲਣਾ ਵੀ ਸਿੱਖਣ ਦੀ, ਮੈਂ ਸਟੇਜ ਤੇ ਖੜ ਕੇ ਫਿਰ ਇੱਦਾਂ ਹੀ ਬੋਲਿਆ ਕਰੂੰਗੀ ਨਾ।
ਨਹੀਂ ਨਹੀਂ, ਹੁਣ ਤੁਸੀਂ ਕਮੈਂਟ ਕਰਿਓ ਨਾ ਕਿ ਗਗਨ ਹੁਣ ਦੁਬਾਰਾ ਗਾਣਾ ਗਾਵੇ। ਹੁਣ ਗਗਨ ਪੰਜਾਬੀ ਗਾਈ, ਪਹਿਲਾਂ ਤੂੰ ਹਿੰਦੀ ਗਾਇਆ ਸੀ।
ਹਾਂ, ਮੈਂ ਹੁਣ ਮੇਰੀ ਹਿੰਦੀ ਗਾਣਿਆਂ ਤੇ ਪਕੜ ਜ਼ਿਆਦਾ ਹੈ।
ਹਾਂ,
I love Hindi music,
I love Hindi music.
I love Hindi music.
Music ਤੇ ਮਿਊਜ਼ਿਕ ਹੈ।
ਨਹੀਂ, ਮੈਂ ਪੰਜਾਬੀ ਗਾਣੇ ਵੀ ਕਈ ਬਹੁਤ, ਮੈਂ ਬਹੁਤ ਬਹੁਤ ਵਧੀਆ ਗਾ ਲੈਂਦੀ ਹਾਂ। ਮੇਰੀ ਆਵਾਜ਼ ਹੀ ਬਹੁਤ ਸੋਹਣੀ ਹੈ।
ਮੈਂ ਨਹੀਂ, ਇਹ ਗਗਨ ਦਾ ਹੀ ਲੁਕੋ ਕੇ ਰੱਖੀ ਅੰਦਰ, ਨਹੀਂ ਤਾਂ ਕਿਸੇ ਨੇ ਚੱਕ ਕੇ ਲੈ ਜਾਣਾ।
ਇਹ ਟੈਲੈਂਟ ਹੈ ਮੇਰਾ, ਇਹ ਹਿਡਨ ਟੈਲੈਂਟ ਹੈ ਮੇਰਾ, ਇਹ
ਹਾਂ, ਟੈਲੈਂਟ, ਹੁਣ ਟੈਲੈਂਟ ਨੂੰ ਵੀ ਚੱਕ ਲੈਣਾ ਕਿਸੇ ਨੇ।
ਟੈਲੈਂਟ ਹੈ ਇਹ ਮੇਰਾ, ਠੀਕ ਹੈ। ਇਹ ਮੇਰਾ ਟੈਲੈਂਟ ਯਾਰ, ਖੁਸ਼ੀ ਨਾਲ ਕਿਹਾ।
ਟੈਲੈਂਟ ਕਿਉਂ ਕਿਹਾ?
ਸਾਰਾ ਦਿਨ ਪੜ੍ਹਿਆ ਲਿਖਿਆ ਵਾਲੀ ਭਾਸ਼ਾ ਬੋਲ ਬੋਲ ਕੇ ਥੱਕ ਜਾਂਦੇ ਆ ਯਾਰ, ਉਸ ਤੋਂ ਬਾਅਦ ਐ ਹੁੰਦਾ ਕਿ ਹੁਣ ਆਪਣੀ ਸਿੰਪਲ ਭਾਸ਼ਾ ਬੋਲੋ ਜਿਹੜੀ ਹੈਗੀ।
ਨਹੀਂ, ਸਿੰਪਲ ਉਹ ਜਿਹੜੇ ਆਏ ਹਨ ਆਪਾਂ ਨੂੰ ਮਿਲਣ ਵੀਰ ਜੀ, ਉਹ ਵੀ ਤਾਂ ਕਹਿ ਰਹੇ ਕਿ ਤੁਹਾਡੇ ਵਲੋਗਾਂ 'ਚ ਕੋਈ ਦਿਖਾਵਾ ਨਹੀਂ ਹੁੰਦਾ, ਬਿਲਕੁਲ ਸਿੰਪਲਸਿਟੀ ਹੁੰਦੀ ਹੈ ਤੇ ਬੜਾ ਵਧੀਆ ਲੱਗਦਾ ਜਦੋਂ ਭੈਣ ਭਰਾ ਐਵੇਂ ਦੱਸਦੇ ਨੇ।
ਹਾਂ,
ਆਈਨੇ ਹੁਣ ਸਾਡੇ ਮੁੰਡੇ ਨੇ ਨਾ ਪਾਗਲ ਹੋਇਆ ਰਹਿਣਾ ਇੰਨਾ ਕੰਮਾਂ 'ਚ ਹੀ। ਤੇ ਆ ਕੱਪੜੇ ਫੋਲਡ ਕਰਕੇ ਆਪਾਂ ਨੇ ਰੱਖਤੇ ਨੇ। ਹਾਏ, ਮੰਜੇ ਤੇ ਚੜਾਤਾ, ਕੱਪੜੇ ਧੋਤੇ ਪਏ ਪੁੱਤ, ਥੱਲੇ ਲਾ, ਮੈਨੂੰ ਨਹੀਂ ਇਹ ਕੰਮ ਪਸੰਦ, ਥੱਲੇ ਲਾਓ।
ਕੁਛ ਨਾ ਫੜ ਕੇ ਰੱਖਿਆ।
ਫੜ ਕੇ ਛੱਡਿਓ ਨਾ ਫਿਰ, ਉਹਨੇ ਇੱਧਰ ਸਾਰੇ ਕੱਪੜੇ ਖਰਾਬ ਕਰੂਗਾ, ਵਾਲ ਲੱਗ ਜਾਣਗੇ। ਠੀਕ ਹੈ, ਲਾ ਦੋ, ਥੱਲੇ ਲਾ ਦੋ। ਚਲੋ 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 ਚਲੋ, ਰੱਖ ਦੋ, ਰੱਖ ਦੋ, ਰੱਖ ਦੋ। ਹੌਲੀ ਹੌਲੀ, ਉਹ ਨਿੱਕਾ ਜਿਹਾ ਵਿਚਾਰਾ ਕਿਤੇ ਮਾਰ ਦੇ।
ਫਤਿਹ, ਪੜ੍ਹਦੇ ਨਹੀਂ ਹੁੰਦੇ ਬੱਚੇ ਜ਼ਿਆਦਾ।
ਔਰ ਫਿਰ ਉਹ ਪੁੱਤ ਵੱਡਾ ਕਿਵੇਂ ਹੋਏਗਾ?
ਸੋ ਜੂਗਾ ਇਹ ਤਾਂ।
ਗਗਨ ਆਂਦੀ ਇਹਦਾ ਕੀ ਨਾਂ ਰੱਖਿਆ ਸ਼ਹਿਜ਼ਾਦੀ, ਤੇ ਕੀ ਨਾਂ ਰੱਖੀਏ ਫਿਰ ਇਹਦਾ? ਗਗਨ ਰੱਖ ਦਈਏ?
ਇਹਦਾ ਨਾਂ ਗਗਨ ਕੌਰ ਰੱਖ ਦੋ।
ਫਤਿਹ, ਇਹਦਾ ਨਾਂ ਗਗਨ ਕੌਰ ਰੱਖ ਦਈਏ?
ਹਾਂ।
ਹੈ ਤੁਹਾਡੀ ਮੰਮਾ ਵਾਲਾ ਤੁਹਾਨੂੰ ਬੁਰਾ ਨਹੀਂ ਲੱਗੂਗਾ?
ਹਾਂ। ਹਾਂ। ਨਹੀਂ, ਖੰਡ ਖੰਡ।
ਰੱਖ ਦੋ ਫਤਿਹ।
ਨਿੱਕਾ ਜਿਹਾ ਗੁਗਨੂ।
ਇਹਦਾ ਨਾਂ ਖੰਡ ਰੱਖੀਏ?
ਖੰਡ ਖੰਡ ਰੱਖ ਦਿੰਦੇ ਆ।
ਨਹੀਂ, ਗੁਗਨੂ ਰੱਖ ਦਿੰਨੇ ਆ।
ਫਤਿਹ, ਬਾਹਾਂ ਉੱਪਰ ਕਰੋ, ਹੈਂਡ ਵਾਸ਼ ਕਰ ਲਿਓ, ਠੀਕ ਹੈ?
ਗੁਗਨੂ।
ਇਹਦਾ ਨਾਂ ਗੁਗਨੂ ਠੀਕ ਹੈ ਫਤਿਹ, ਹਨਾ? ਆਪਾਂ ਗੁਗਨੂ ਕਿਹਾ ਕਰਾਂਗੇ।
ਓਏ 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 ਓਏ, ਆ ਯਾਰ।
ਫਤਿਹ, ਕਿਹੋ ਜਿਹਾ ਕੁੱਤਾ ਨਾਲ ਲੈ ਕੇ ਚੱਲਾਂਗੇ ਪੁਰਤਗਾਲ, ਉਹਦੇ ਕੋਲ ਸ਼ਿਫਟ ਲਵਾਇਆ ਕਰਾਂਗੇ।
ਵੀਜ਼ਾ ਲੈਣਾ ਪੈਣਾ ਕੁੱਤੇ ਵਾਸਤੇ ਤੁਹਾਨੂੰ।
ਤੇ ਕੋਈ ਨੀ, ਲੈ ਲਾਂਗੇ ਕੁੱਤੇ ਦਾ ਵੀਜ਼ਾ ਲੈ ਲਾਂਗੇ, ਆਪਣਾ ਭਾਵੇਂ
ਹੈ
ਗੀਜ਼ਰ ਕਵਾਂ ਦੇ ਜਾ।
ਨਾ ਮਿਲਿਆ ਨੂੰ, ਕੁੱਤੇ ਦਾ ਵੀਜ਼ਾ ਲੈ ਲਾਂਗੇ।
ਉੱਥੇ ਕੁੱਤਾ ਨਾ ਇਹਨੇ ਐਕਸਕਿਊਜ਼ ਹੀ ਹੋ ਜਾਂਦਾ, ਕਿੱਥੇ ਜਾਵਾਂ। ਉੱਥੇ ਬੰਦਿਆਂ ਦੇ ਵਿੱਚ ਪੈਰ ਤੇ ਜਾ
ਕੀ ਹੋ ਜਾਂਦਾ? ਕੀ ਹੋ ਜਾਂਦਾ?
ਕੀ ਹੋ ਜਾਂਦਾ?
ਕੇ ਡਿੱਗੂਗਾ। ਉੱਥੇ ਬੰਦਿਆਂ ਨੂੰ ਜਾ ਕੇ ਪੈਰ ਦੇ ਵਿੱਚ,
ਕਨਫਿਊਜ਼
ਕਨਫਿਊਜ਼ ਹੀ ਹੋ ਜਾਂਦਾ, ਕਹਿੰਦਾ ਕਿ ਕਿੱਥੇ ਜਾਵਾਂ।
ਕਿੱਥੇ ਜਾਵਾਂ, ਉੱਥੇ ਪੈਰ ਦੇ ਵਿੱਚ ਬੰਦੇ ਆ ਆ।
ਕਿਆ ਦੇਣੇ ਕੁਝ ਹੋ ਰਹੀ।
ਫਿਰ ਉਹ ਬੱਚਾ ਪੈਰ
ਉਹ ਦੀਦੀ, ਆ ਬੰਦ ਕਰ ਹੈ ਜੜਾ ਉਹਨੇ ਚ।
ਗਗਨਾਂ ਦੀ ਇਹ ਚ ਫਸ ਜਾਣਾ, ਇਹਦੇ ਉੱਤੇ ਜਾਲੀ ਦੋ। ਓਏ ਓਏ ਓਏ, ਮੂੰਹ ਫਸ ਜਾਣਾ, ਸਹੀ ਗੱਲ ਹੈ।
ਇਹਦਾ ਇਹਦਾ ਮੂੰਹ ਫਸ ਜਾਣਾ।
ਸ਼ਹਿਜ਼ਾਦੀ ਦੀ ਸ਼ਨਾਈਆਂ ਵੱਜ ਜਾਣੀਆਂ ਜਿਹੜੇ।
ਗਗਨ, ਚੱਲ ਉੱਤੇ ਝਾੜੂ ਲਾ ਕੇ ਆਈ।
ਮੈਂ ਸ਼ਹਿਜ਼ਾਦੀ ਦੀ
ਉੱਤੇ ਹੈਗਾ ਤੂੰ ਕਹਿੰਦੀ ਸ਼ਹਿਜ਼ਾਦੀ ਦੀਆਂ ਸ਼ਹਿਨਾਈਆਂ ਵੱਜਣੀਆਂ ਜੇ ਫਸ ਗਈ ਪੈਪ ਚ ਤਾਂ।
ਇੱਕ ਵਾਰੀ ਨਾ ਸਾਡੇ ਘਰੇ ਏਡੀ ਕੀ ਨੂਰੀ, ਉਹਨੂੰ ਮੈਨੂੰ ਦੀਦੀ ਕਹਿੰਦੀ ਦੁੱਧ ਪਿਆ, ਮੈਂ ਉਹਨੂੰ ਸਾਰੀ ਬੋਤਲ ਪਿਆ ਦਿੱਤੀ ਦੁੱਧ, ਉਹ ਤੇ ਫੁੱਲ ਗਈ।
ਹਾਂ, ਉਹ ਵਿਚਾਰੀ ਆਫਰ ਗਈ।
ਉਹ ਪੌੜੀਆਂ ਤੇ ਖਲੋਤੀ ਤੁਰਿਆ ਨਹੀਂ ਗਿਆ, ਉਹ ਰਿੜ ਗਈ। ਮੈਂ ਉੱਤੇ ਖਲੋਤੀ ਦੀਦੀ ਨੇ ਕਰੀ ਜਾਵਾਂ, ਨੂਰੀ ਗਈ, ਨੂਰੀ ਗਈ।
ਨੂਰੀ ਕਿੱਥੇ ਗਈ?
ਨੂਰੀ ਹਾਂ, 2 ਮਿੰਟ ਤੱਕ ਤੇ ਨੂਰੀ ਉੱਠੀ ਨੀ। ਮੈਂ ਲੈ ਨੂਰੀ ਦੇ ਲੱਤਾਂ ਲੁੱਤਾਂ ਟੁੱਟ ਗਈਆਂ।
ਇਹ ਨਿੱਕੇ ਜਿਹੇ ਕੁੱਤੇ ਦਾ ਇਹੀ ਪੰਗਾ, ਇਹ ਰੱਜ ਜਾਂਦੇ ਛੇਤੀ, ਫਿਰ ਇਹਨਾਂ ਕੋਲ ਤੁਰਿਆ ਨਹੀਂ ਜਾਂਦਾ।
ਮੋਟੇ ਹੋ ਗਏ, ਮੋਟੇ ਹੋ ਗਏ, ਇੱਧਰ ਗਏ, ਮੋਟੇ ਹੋ ਗਏ, ਦੇਖਿਆ।
ਇਹ ਫਤਿਹ ਵਾਲਾ ਕੰਮ ਹੋ ਜਾਂਦਾ, ਫਤਿਹ ਵੀ ਜ਼ਿਆਦਾ ਖਾ ਕੇ ਤੁਰਿਆ ਨਹੀਂ ਜਾਂਦਾ।
ਫਤਿਹ ਦਾ ਵੀ ਇਹੀ ਕੰਮ, ਜ਼ਿਆਦਾ ਖਾਣਾ ਤਾਂ ਫਤਿਹ ਫਲੱਸ਼ ਪਾ ਜਾਂਦਾ
ਹਾਂ, ਫਤਿਹ, ਮੰਮਾ ਕੀ ਕਹਿ ਰਹੇ?
ਹੈ ਫਤਿਹ।
ਚੱਲ ਗਗਨ, ਉੱਤੇ ਝਾੜੂ ਲਾ ਕੇ ਆਈ।
ਅੱਛਾ, ਤੁਸੀਂ ਸੱਚ ਸਾਰੇ ਜਣੇ ਉਹ ਤਾਂ ਪਤਾ ਹੋਣਾ ਤੁਹਾਨੂੰ ਸਾਰੇ ਜਣਿਆਂ ਨੂੰ, ਤੇ ਮੈਨੂੰ ਦੱਸੋ, ਮੈਨੂੰ ਐ ਲੱਗਦਾ ਕਿ ਫਤਿਹ ਦੇ ਪੇਟ 'ਚ ਕੀੜੇ ਨੇ। ਜੇ ਮੈਂ ਡਾਕਟਰ ਕੋਲ ਆਈ, ਡਾਕਟਰ ਕਹਿੰਦੇ ਬੱਚਾ ਤੁਹਾਡਾ ਐਕਟਿਵ ਹੈ, ਤੁਹਾਨੂੰ ਕੀ ਪ੍ਰੋਬਲਮ, ਤੁਸੀਂ ਮੋਟਾ ਕਰਕੇ ਕੀ ਲੈਣਾ, ਪਰ ਜ਼ਿਆਦਾ ਹੀ ਕਾਂਗੜੀ ਪਹਿਲਵਾਨ ਹੈ।
ਹਾਂ, ਖਾਂਦਾ ਬਹੁਤ ਹੈ ਪਰ ਲੱਗਦਾ ਨਹੀਂ ਹੈਗਾ।
ਖਾਂਦਾ ਹੈ, ਜਿਹੜੇ ਹਿਸਾਬ ਨਾਲ ਖਾਂਦਾ ਉਸ ਹਿਸਾਬ ਨਾਲ ਲੱਗਦਾ ਹੀ ਨਹੀਂ। ਤੇ ਮੈਨੂੰ ਪਲੀਜ਼ ਕੋਈ ਸੁਜੈਸਟ ਕਰੋ ਅਗਰ ਤੁਹਾਨੂੰ ਪਤਾ।
ਉਹ ਮਸ਼ਹੂਰੀ ਨਹੀਂ ਆਉਂਦੀ ਹੁੰਦੀ, ਖਾਇਆ ਪੀਆ ਲੱਗਦਾ ਨਹੀਂ।
खाया पिया लगता नहीं है, इतना हम देते हैं।
ਗਗਨ, ਤੂੰ ਸੁੱਖ ਆਂਟੀ ਵਾਂਗੂ ਅੱਖਾਂ ਮੀਚ ਮੀਚ ਗੱਲਾਂ ਕਰਨ ਡਈ ਅੱਜ ਹੈ।
ਹੈ ਤੇਰੀ ਰੋਟੀ।
ਹਾਏ, ਆ ਦੇਖੋ ਕੀ ਚੱਲ ਰਿਹਾ ਆ ਨਿੱਕਾ ਜਿਹਾ ਗਗਨ, ਉਹੀ ਨਾ ਉਹਨੂੰ ਬੌਂਦਲ ਜੀ ਕਿਤੇ ਹੋਈ ਬੌਂਦਲ ਜੇ ਵਿਚਾਰਾ।
ਉਹ ਮੰਮਾ ਛੱਡਦਾ ਤੇ ਆ।
ਤੇਰੀ ਦੀ ਕੀ ਵਿਚਾਰੀ ਨੂੰ ਕਮਲ ਪਾਇਆ ਵਾਲ, ਮੈਂ ਤੇ ਕੀ ਸੈੱਟ ਕਰਾਣੇ, ਤੇਰੀ ਵੀ ਸੈਟਿੰਗ ਕਰਾਉਣ ਵਾਲੀ ਹੋਈ, ਇਹਦੇ ਵੀ ਵਾਲਾਂ ਦੀ ਰਿਪੋਰਟ ਕਰਾ ਕੇ ਲਿਆਈ।
ਫਤਿਹ, ਤੂੰ ਆਂਟੀ ਨੂੰ ਦੱਸ ਕੇ ਲਿਆਇਆ? ਹਾਂ ਸੱਚ, ਹਰਨੀਤ ਦੀਦੀ ਕਹਿ ਰਹੇ ਗਗਨ ਕੀ ਕਹਿ ਰਹੀ ਵਾਲਾਂ ਦੀ ਸੈਟਿੰਗ ਕਰਾਣੀ, ਗਗਨ ਦੇ ਵਾਲ ਬਹੁਤ ਸੋਹਣੇ ਨੇ, ਵਧੀਆ ਨੇ। ਮੈਂ ਕਿਹਾ ਸਮੂਥਨਿੰਗ ਕਰਵਾਉਣ ਨੂੰ ਕਹਿ ਰਹੇ ਨੇ, ਗਗਨ ਕਹਿ ਰਹੀ ਹੈ।
ਮੰਮਾ ਦੇਖੋ ਤੇ ਬੱਚੇ।
ਦੀਦੀ, ਬੜਾ ਬੁਰਾ ਹਾਲ ਜਿਆ, ਤੁਸੀਂ ਮੇਰੀ ਲੁੱਕ ਵੇਖੋ, ਮੈਂ ਲੁੱਕ ਚੇਂਜ ਕਰਨਾ ਚਾਹੁੰਦੀ, ਮੈਂ ਪੂਰੀ ਐਨ ਗਾਇਆ, ਮੈਂ ਗਾਇਆ ਗੁਇਆ ਕਰੂੰਗੀ।
ਹਰਨੀਤ ਦੀਦੀ ਕਹਿੰਦੀ ਮੇਰੇ ਤਾਂ ਛੋਟੇ ਛੋਟੇ ਵਾਲ ਨੇ, ਤੁਹਾਡੇ ਤਾਂ ਵੱਡੇ ਨੇ ਕਹਿੰਦੇ।
ਮੈਂ ਹੁਣ ਫਿਰ ਵੱਡੇ ਵੱਡੇ ਸਿੰਗਰਾਂ ਨਾਲ ਗਾਣਾ ਕਰਨਾ ਤੇ ਮੈਂ ਲੁੱਕ ਚੇਂਜ ਕਰ ਲੈਣੀ ਆਪਣੀ।
ਹਾਂ, ਸਹੀ ਗੱਲ ਹੈ। ਹੁਣ
ਤੁਸੀਂ ਮੈਨੂੰ ਪਤਾ ਆਈ ਲਵ ਅਰੀਜੀਤ ਸਿੰਘ, ਤੁਸੀਂ ਵੇਖਿਓ ਸਾਰੇ ਜਣੇ, ਅੱਧਿਆਂ ਨੂੰ ਤਾਂ ਪਤਾ ਵੀ ਹੋਣਾ, ਉਹ ਵੀ ਬਹੁਤ ਸਿੰਪਲ ਬੰਦਾ, ਸਿੰਪਲ ਬੰਦਾ, ਬਹੁਤ ਫੇਮਸ ਆ, ਮੈਨੂੰ ਮਸ਼ਹੂਰੀ ਕਰਨ ਦੀ ਲੋੜ ਹੀ ਨਹੀਂ।
ਤੂੰ ਅਰਜੀਤ ਸਿੰਘ ਦੀ ਮਸ਼ਹੂਰੀ ਕਰਨ ਡਈ ਹੈ?
ਉਹ ਦੇਖੀ।
ਤੈਨੂੰ ਵੀ, ਤੂੰ ਵੀ ਨਾਲ ਮਸ਼ਹੂਰ ਹੋ ਜਾਣਾ ਉਹਦੇ, ਹਨਾ?
ਉਹ ਸਿੰਗਰ ਵਰਗਾ ਸਿੰਗਰ ਕਿੰਨੇ ਬਣ ਜਾਣਾ।
ਸਹੀ ਗੱਲ ਹੈ, ਸਹੀ ਗੱਲ ਹੈ। ਚੱਲ ਗਗਨ, ਉੱਤੇ ਝਾੜੂ ਲਾ ਕੇ ਆਈਏ।
ਦੀਦੀ ਨੂੰ ਨਹੀਂ ਜੇ ਪਤਾ ਅਰੀਜੀਤ ਸਿੰਘ ਦਾ।
ਮੈਨੂੰ ਨਹੀਂ ਪਤਾ।
ਦੀਦੀ ਇਹ ਕਰੀ ਜਾਂਦੀ, ਸਹੀ ਗੱਲ, ਸਹੀ ਗੱਲ ਹੈ।
ਨਹੀਂ, ਮੈਂ ਕਹਿ ਰਹੀ ਹਾਂ ਕਿ ਸਹੀ ਗੱਲ ਹੈ, ਤੂੰ ਮਸ਼ਹੂਰ ਹੋ ਜਾਣਾ।
ਦੀਦੀ ਨਹੀਂ ਜਾਣਦੀ ਅਰੀਜੀਤ ਸਿੰਘ ਬਾਰੇ, ਪਰ ਅਰੀਜੀਤ ਸਿੰਘ ਇਧਰੋਂ ਗਾਣਾ ਗਾਉਂਦਾ, ਜਿਹਦਾ ਦਿਲ ਨਹੀਂ ਵੀ ਨਾ ਟੁੱਟਿਆ ਉਹ ਵੀ ਰੋਣ ਲੱਗ ਜਾਂਦਾ, ਉਹਦੇ ਗਾਣੇ ਇਹੋ ਜਿਹੇ ਹੁੰਦੇ ਨੇ।
ਤੇ ਤੂੰ ਚੱਜ ਦੇ ਗਾਣੇ ਸੁਣ ਲੈ, ਕੋਈ ਦਿਲ ਟੁੱਟੇ ਵਾਲੇ ਨਾ ਸੁਣ। ਤੇਰਾ ਕਿਹੜਾ ਦਿਲ ਟੁੱਟਿਆ?
ਨਹੀਂ, ਉਹਦੇ ਗਾਣੇ ਵਧੀਆ ਹੁੰਦੇ ਸਾਰੇ।
ਅੱਛਾ।
ਮੈਂ ਉਹ ਕਹਿ ਰਹੀ ਕਿ ਜਿਹਦਾ ਦਿਲ ਨਹੀਂ ਵੀ ਟੁੱਟਿਆ ਉਹਦੇ ਗਾਣੇ ਇਹੋ ਜਿਹੇ ਕਿ ਉਹ ਵੀ ਬੰਦਾ ਸੁਣ ਕੇ ਫੀਲ ਕਰਨ ਲੱਗ ਜਾਂਦਾ। ਬਹੁਤ ਘੈਂਟ ਸਿੰਗਰ ਹੈ, ਪਤਾ ਹੋਣਾ ਸਾਰਿਆਂ ਨੂੰ।
ਗਗਨ ਤਾਂ ਸੀਰੀਅਸ ਲਈ ਬੈਠੀ। ਲੈ ਭਾਈ, ਕਰੋ ਸ਼ੇਅਰ ਦੱਬ ਕੇ ਗਗਨ ਦੀ ਵੀਡੀਓ ਕੱਲ ਵਾਲੀ ਤੇ।
ਮੈਂ ਬਹੁਤ ਆਈ ਲਵ ਸਿੰਗਿੰਗ ਯਾਰ, ਇਹ ਮੇਰਾ ਟੈਲੈਂਟ ਸੀ, ਨਹੀਂ ਮੌਕਾ ਮਿਲਿਆ।
ਹਾਂ, ਅਰਜੀਤ ਸਿੰਘ ਕੀ।
ਪਹਿਲਾਂ ਅਸੀਂ ਵਿਲੇਜ ਨੂੰ, ਤੁਹਾਨੂੰ ਪਤਾ ਅਸੀਂ ਬਿਲੋਂਗ ਕਰਦੇ ਹਾਂ, ਵਿਲੇਜ ਨੂੰ ਬਿਲੋਂਗ ਕਰਨ ਕਰਕੇ ਸਾਨੂੰ ਮੌਕਾ ਨਹੀਂ ਮਿਲਿਆ ਹੈਗਾ। ਫਿਰ ਮੈਂ ਇੱਧਰ ਸਟੱਡੀ ਦੇ ਚੱਕਰਾਂ 'ਚ ਪੈ ਗਈ, ਫਿਰ ਮੈਂ ਟੀਚਰ ਬਣ ਗਈ।
ਤੇ ਹੁਣ ਗਗਨ ਮੇਰੇ ਕੋਲ ਸ਼ਹਿਰ ਸ਼ਿਫਟ ਹੋਏਗੀ, ਸ਼ਾਇਦ ਹੁਣ ਮੌਕਾ ਮਿਲ ਜੇ ਤੇ ਹੁਣ ਮੌਕਾ ਦੇ ਦੋ ਇਹਨੂੰ।
ਤੇ ਹੁਣ ਮੈਨੂੰ ਸ਼ਹਿਰ 'ਚ ਆ ਕੇ ਮੇਰੇ ਅੰਦਰ ਦੇ ਵਲਵਲੇ ਫੇਰ ਉੱਠ ਖੜੇ ਤੇ ਫੇਰ ਹੁਣ ਮੈਨੂੰ ਦੌਰਾ ਪੈਣ ਦਿਆ ਕਿ ਮੈਂ ਸਿੰਗਰ ਬਣਾ।
ਹਾਂ,
ਤੇ ਮੈਂ ਕਦੀ ਨਾ ਕਦੀ ਸੁਪਨਾ ਪੂਰਾ ਕਰਾਂਗੀ ਮੈਂ ਇਹ ਆਪਣਾ ਲਾਈਫ 'ਚ।
ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਸਿੱਖਣਾ ਚਾਹੁੰਦੀ ਹਾਂ ਸਿੰਗਿੰਗ।
ਕੋਈ ਗੱਲ ਨਹੀਂ, ਮਿਹਨਤ ਕਰੋ, ਮਿਹਨਤ ਕਦੇ ਨਾ ਕਦੇ ਰੰਗ ਲੈਂਦੀ।
ਦੀਦੀ ਕੋਲੋਂ ਮੈਂ ਉੱਥੇ ਮੰਮੀ ਕੋਲੋਂ ਹਾਰਮੋਨੀਅਮ ਮੰਗਾਨੀ ਆ, ਰਾਜੇ ਵਾਲਾ ਪਿਆ।
ਮੰਗਾ ਲੈ, ਮੰਗਾ ਲੈ।
You know my brother also love singing.
ਹਾਂ, ਉਹਨੇ ਵੀ ਕੈਨੇਡਾ ਜਾ ਕੇ ਛੱਡਤਾ ਸੌਂਗ, ਹਨਾ?
ਉਹਨੂੰ ਵੀ ਬਹੁਤ ਸ਼ੌਂਕ ਹੈ ਗਾਣ ਦਾ। ਹਾਂ, ਵਿਚਾਰਾ ਮੇਰੇ ਭਾਈ ਨੂੰ ਸ਼ੌਂਕ ਸੀਗਾ ਯਾਰ, ਉਹਨੂੰ ਕੰਮਾਂ 'ਚ ਉਲਝ ਗਿਆ ਉਹ ਜਾ ਕੇ ਉੱਥੇ।
ਚਲੋ ਕੋਈ ਗੱਲ ਨਹੀਂ, ਪਰਮਾਤਮਾ ਸਾਰੇ ਸ਼ੌਂਕ ਤੁਹਾਡੇ ਪੂਰੇ ਕਰੇਗਾ।
ਉਦਣ ਮੰਮੀ ਕਹਿ ਰਹੀ ਉਹਦਾ ਹਾਰਮੋਨੀਅਮ ਪਿਆ ਇਦਾਂ ਹੀ, ਮੰਮੀ ਨੇ ਕਹਿਣਾ ਖਬਰਦਾਰ ਜੇ ਕਿਸੇ ਨੂੰ ਦਿੱਤਾ।
ਦੇਣਾ ਕਿਉਂ ਹੈ?
ਮੈਂ
ਗਾਇਜ਼, ਅਸੀਂ ਕੋਠੇ ਤੇ ਝਾੜੂ ਝੂੜੂ ਲਾਤਾ, ਗਗਨ ਨੂੰ ਲਾਇਆ। ਮੈਂ ਕਿਹਾ ਹੁਣ ਜਾਂਦੀ ਵਾਰ ਝਾੜੂ ਲਾ ਜਾ ਗਗਨ, ਤੂੰ ਕੋਠੇ ਹੀ ਰਹਿ ਗਿਆ।
ਮੈਂ ਵੇਖਣ ਦੀ ਪਲਾਟ ਕਿੱਥੇ ਲੈਣਾ,
ਪਲਾਟ ਆ ਪਿਆ ਖਾਲੀ, ਲੈ ਲੈ। ਸਨਸੈਟ ਹੋ ਰਿਹਾ ਉਧਰ।
ਪਲਾਟ ਖੁੱਲਾ ਡੁੱਲਾ
ਪਲਾਟ ਆਪਾਂ ਕੈਨੇਡਾ ਜਾ ਕੇ ਲਵਾਂਗੇ ਗਗਨ।
ਨਹੀਂ, ਇੱਕ ਇੰਡੀਆ 'ਚ ਵੀ ਲੈ ਕੇ ਛੱਡ ਕੇ ਜਾਣਾ।
ਨਹੀਂ, ਕੈਨੇਡਾ ਲਵਾਂਗੇ।